ਰੇਟ ਇਹ ਜੇ ਦੇਵਾਂਗੇ ਬੱਬੂ ਸਿਆਂ, ਬੇਲਾ ਸਮਝਦਾ ਸਾਂਭ ਲਿਓ। ਆਹ ਆਸ਼ੇ ਤੋਂ ਵੀ ਸਸਤਾ।
ਲੈ ਮਿੱਤਰੋ, ਆ ਆਸੇ ਤੋਂ ਵੀ ਸੋਨਾਲੀਕਾ 60 ਦਾ, ਜਿੱਥੇ ਮਰਜ਼ੀ ਜਾ ਲਿਓ ਨਾਲ ਲੈਣਾ ਬਾਈ।
ਸਸਤਾ। ਲੈ ਬਈ ਮਿੱਤਰੋ, ਜੇ ਕਿਸੇ ਨੇ ਇੰਨੇ ਦਾ ਦੇਤਾ ਆਹ ਮਾਡਲ ਤੇ ਇੰਨਾ ਸਾਫ਼ ਤੇ ਸਾਰਾ ਓਰੀਜਨਲ ਤੇ ਆਪਣੀ ਜ਼ਿੰਮੇਵਾਰੀ ਆ।
ਠੀਕ ਹੈ।
ਲੈ ਤੇ ਚਾਹ ਲਾ ਲਈ ਬੇਲਾ ਸਾਂਭ ਲਿਓ ਬਾਈ। ਕੱਪੜੇ ਲਾ ਲਈ, ਕੱਪੜੇ ਲਾ ਲਈ ਜਿਹੜਾ ਆ ਗਿਆ ਇੱਥੇ ਲੈਣ tractor.
80 ਦਾ ਪਹਿਲਾਂ ਵੀ ਬੋਲਿਆ ਹੋਇਆ, ਪਿਛਲੀ ਵੀਡੀਓ 'ਚ 180 ਬੋਲਿਆਗਾ।
ਬੋਲਿਆ ਹੂ ਅੱਜ ਬੋਲ, ਗੱਲ ਤਾਂ ਅੱਜ ਦੀ ਕਰ। ਉਹਨਾਂ
3 5
3-5 ਤਾਂ ਤੂੰ ਕਰਦਾ ਹਜੇ, ਗੱਲ ਕਰ ਤੂੰ ਜਾਇਜ਼।
ਹਾਂ, 3 ਦਾ ਲਾ ਲਾ
ਉਹ ਭਰਾ ਲੈ ਕੇ ਜਾਣਗੇ।
90। ਲੈ ਮਿੱਤਰੋ, ਜੇ ਤੁਸੀਂ ਜਾਇਜ਼ ਰੇਟਾਂ ਦੇ tractor ਖਰੀਦਣਾ ਚਾਹੁੰਦੇ ਹੋਗੇ ਤਾਂ ਯਾਦ ਕਰ ਲਿਓ ਬਾਈ ਸਰਮੇ ਨੂੰ, ਖੜਿਆ ਤਲਵੰਡੀ ਸਾਬੋ, ਬਾਈ ਨਾਲ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਸਰਮੇ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਠੀਕ ਹੈ ਬਾਈ, ਵਧੀਆ ਬਾਈ ਜੀ। ਉਤਰੋਗੇ ਪੂਰਾ ਅੱਜ?
ਤੇ ਪੂਰਾ ਉਤਰਿਆ ਕਿੱਦਾਂ ਨਹੀਂ ਮੈਂ,
ਅੱਜ ਦੇਖਦੇ ਹਾਂ ਫਿਰ, ਅੱਜ ਦੁਬਾਰੇ ਦੇਖਦੇ ਹਾਂ।
ਕਿੱਦਾਂ ਨਹੀਂ ਉਤਰਿਆ ਬਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ। ਅੱਜ ਤਰੀਕ ਹੈਗੀ ਆ ਬਾਈ ਜੀ 18, 8ਵਾਂ ਮਹੀਨਾ 2025। ਪਹਿਲਾਂ ਤਾਂ ਬੱਬੂ welcome ਬਾਈ, ਸਾਡੇ ਘਰੇ ਆਉਣ ਚੱਕਰ ਮੋਸਟ welcome ਵੀਰੇ।
ਧੰਨਵਾਦ ਬਾਈ ਜੀ।
ਤੇ ਹੁਣ ਦੇਣਾ ਤੈਨੂੰ ਲਾਂਭਾ, ਮੈਂ ਵੀ ਦੇਣਾ ਤੇ ਮੇਰੇ ਭਰਾਵਾਂ ਨੇ ਵੀ ਦੇਣਾ।
ਠੀਕ ਹੈ ਜੀ, ਜ਼ਰੂਰ ਹੈ ਬਾਈ, ਕੋਈ ਚੱਕਰ ਨਹੀਂ ਬਾਈ।
ਗੁੱਸਾ ਤਾਂ ਨਹੀਂ ਕਰਦਾ? ਨਹੀਂ ਕਰਦਾ?
ਨਹੀਂ ਬਾਈ,
ਜੇ ਵੀਡੀਓ ਬਣਾਉਣੀ ਆ, ਰੁੱਖੀ ਗੱਲ ਕਰਦਾ ਤਰਸੇਮ ਕਿ ਨਹੀਂ ਬਾਈ?
ਠੀਕ ਹੈ,
ਇਹ ਗੱਲ ਨਾ ਹੋਵੇ ਅੱਜ ਵੀਡੀਓ ਪਾਈ 4 ਦਿਨਾਂ ਨੂੰ ਆਪਾਂ ਅਪਲੋਡ ਕਰੀਏ।
ਸਹੀ ਗੱਲ ਹੈ, ਠੀਕ ਹੈ,
ਕਿਉਂ ਬਾਈ? ਵੀਡੀਓ ਤੋਂ ਪਹਿਲਾਂ ਕਿ ਵੀਡੀਓ ਹੋਰ ਵੀ ਬਣਦੀਆਂ, ਕਈ ਚੈਨਲਾਂ ਨਾਲ ਚੱਲਦਾ ਕੰਮ, ਕਿ ਜਦੋਂ ਵੀਡੀਓ ਪਾਉਂਦੇ ਆ ਆਪਾਂ ਉਦੋਂ tractor ਵਿਕ ਜਾਂਦੇ ਆ।
ਸਹੀ ਗੱਲ ਹੈ, ਸਹੀ ਗੱਲ ਹੈ,
ਕਿਉਂ ਗਲਤ ਹੈ ਜੀ? ਆਪਣੇ ਭਰਾ ਵੀਡੀਓ ਦੇਖਣ ਵਾਲੇ ਫਿਰ ਇੰਤਜ਼ਾਰ ਕਰਦੇ ਕਿ ਯਾਰ ਇਹ ਕੀ ਗੱਲ ਹੋਈ, tractor ਦਾ ਵੀਡੀਓ ਪਾਉਣ ਤੋਂ ਪਹਿਲਾਂ ਹੀ ਵੇਚਤਾ। ਕਿ ਬਾਅਦ ਚ ਮੈਨੂੰ ਕਹਿੰਦੇ ਵੀਡੀਓ ਤਾਂ ਬਾਈ ਘੰਟਾ ਪਹਿਲਾਂ ਪਾਈ, ਤੂੰ ਕਹਿੰਦਾ tractor ਵੇਚਤਾ। ਇਹ ਲਾਂਭਾ ਦਿੰਦੇ।
ਸਹੀ ਗੱਲ, ਠੀਕ ਹੈ,
ਠੀਕ ਹੈ ਗੱਲ, ਇਹ ਬੇਨਤੀ ਆ। ਕਮੈਂਟ ਬਹੁਤ ਆਏ ਆ ਕਿ ਬਾਈ ਬਣਾਈ ਵੀਡੀਓ ਫਲਾਣੇ ਦਿਨ ਤੇ ਪਾਈ ਅੱਜ ਐਤਵਾਰ ਨੂੰ।
ਠੀਕ ਹੈ,
ਇਹ ਕੰਪਲੀਟ ਮੁੜ ਕੇ ਆਪਾਂ ਨੂੰ ਨਾ ਆਵੇ ਦੋਨਾਂ ਨੂੰ।
ਠੀਕ ਹੈ।
ਠੀਕ ਹੈ ਜੀ ਗੱਲ। ਰੇਟ ਇਹ ਜੇ ਦੇਵਾਂਗੇ ਬੱਬੂ ਸਿਆਂ, ਬੇਲਾ ਸਮਝਦਾ ਸਾਂਭ ਲਿਓ,
ਜਿਹੜਾ ਪੁਰਾਣੀ ਵੀਡੀਓ 'ਚ ਆਇਆ ਉਹਦਾ ਰੇਟ ਘਟੂਗਾ ਅੱਜ?
ਘਟਾ ਦਾਂਗੇ,
ਘਟਾ ਦਾਂਗੇ।
ਪੈਸਿਆਂ ਨਾਲ ਤਾਂ ਵਰਤਣੇ ਨਹੀਂ।
ਸਹੀ ਗੱਲ ਹੈ ਬਈ,
ਇੱਕ ਤੈਨੂੰ ਮੈਂ ਗੱਲ ਦੱਸਦਾ, ਯਾਦ ਕਰ ਲਈ ਤੇ ਨੋਟ ਕਰ ਲਈ ਘਰੇ ਜਾ ਕੇ। ਜਿੱਦੇ ਮੈਂ ਮਰ ਗਿਆ, ਮੇਰੇ ਪਾਸੇ ਤੇ ਭਾਵੇਂ ਕਰੋੜ ਰੁਪਏ ਦੀ ਢੇਰੀ ਲੱਗੀ ਪਈ ਹੋਵੇ, ਉਹ ਨਹੀਂ ਸਿਵਿਆਂ ਤੱਕਰ ਲੈ ਕੇ ਜਾਂਦੀ, ਇਹ ਆਹ ਲੈ ਕੇ ਜਾਣਗੇ ਆਹਾ।
ਬੰਦਿਆਂ ਨੇ ਆ। ਸਹੀ ਗੱਲ ਹੈ ਬਈ,
ਤੇ ਇਹੀ ਆਪਾਂ ਖੱਟਨੇ ਆ।
ਸਹੀ ਗੱਲ ਹੈ ਬਈ।
ਠੀਕ ਹੈ ਗੱਲ। ਬਾਹਲਾ ਟਾਈਮ ਤੁਹਾਡਾ ਵੇਸਟ ਨਹੀਂ ਕਰਦੇ ਹੋਏ tractor ਤੁਹਾਨੂੰ ਐਂ ਆ ਜਾ ਹੁਣ, ਐਂ ਆਵਾਂਗੇ।
ਲੈ ਮਿੱਤਰੋ, ਅਰਜਨ ਦਿਖਾਉਣੇ ਪਹਿਲਾਂ। ਠੀਕ ਹੈ। ਲੈ ਮਿੱਤਰੋ, ਸਵਰਾਜ 733 ਆ ਗਿਆ FE।
33
ਕੰਡੀਸ਼ਨ ਰਹੂ ਬਈ ਸ਼ਰਮੇ?
2003 ਮਾਡਲ ਆ ਵੀਰੇ, ਪੰਜਾਬ ਨੰਬਰ ਦੇ ਵਿੱਚ ਆ।
ਠੀਕ ਹੈ ਜੀ।
ਚਾਰੇ ਟਾਇਰ ਗੁੱਡੀਅਰ ਦੇ ਆ।
ਠੀਕ ਹੈ ਜੀ।
ਪਿਛਲੇ 60 ਪੈਸੇ ਕਹਿ ਲਾ, ਮੂਹਰਲੇ 75 ਕੁ ਪੈਸੇ ਕਹਿ ਲਾ।
ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਬਹੁਤ ਵਧੀਆ ਬਾਈ, ਚਲਾ ਕੇ ਆਪਦੀ ਤਸੱਲੀ ਕਰਕੇ ਲੈ ਜਾਓ। ਛੋਟੇ tractor ਮਤਲਬ ਕੰਮ ਵਾਸਤੇ, ਟਰਾਲੀ ਵਾਸਤੇ ਜਾਂ ਪੱਠੇ ਲਿਆਉਣ ਵਾਸਤੇ, ਰੇਹ ਸਪਰੇਅ ਵਾਸਤੇ ਬਹੁਤ ਵਧੀਆ tractor ਆ ਜ਼ਿਮੀਂਦਾਰ ਨੂੰ ਵੱਡੇ tractor ਰੱਖਣ ਨਾਲ, ਜਾਂ ਫਿਰ ਪੱਠੇ ਵਾਸਤੇ, ਟਰਾਲੀ ਵਾਸਤੇ ਬਹੁਤ ਵਧੀਆ tractor ਆ ਜੀ।
ਠੀਕ ਹੈ। ਠੀਕ ਹੈ ਜੀ।
ਰੇਤੀ ਬਜਰੀ ਵਾਲਾ ਵਾਸਤੇ ਵਧੀਆ ਜੀ ਇਹ, ਕਿਉਂ ਖਰਚਾ ਨਹੀਂ ਹੈਗਾ ਇਹਦਾ।
ਮਾਡਲ?
ਮਾਡਲ 2003, 1,60,000 ਡਿਮਾਂਡ।
ਠੀਕ ਹੈ ਜੀ। ਦੇਣ ਲੈਣ ਵਾਲਾ
ਤੂੰ ਕਰ ਲੈ ਦੇਣ ਨਾਲ।
ਤੂੰ ਹੀ ਕਰ ਦੇ, ਪਹਿਲਾਂ ਤਾਂ ਤੂੰ ਕਰ ਲਾ।
ਨਾ ਨਾ, ਬੋਲ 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 ਬੋਲ।
40।
ਸਹੀ ਆ। tractor ਦੇਵਾਂ 1,35,000 ਦਾ।
ਠੀਕ ਹੈ ਜੀ। ਇੰਨੇ ਦੇ ਵਿਕਦੇ ਆ?
ਨਹੀਂ, ਇਦੋਂ ਵੱਧ ਵੱਧ ਵਿਕੀ ਜਾਂਦੇ ਆ, ਇੰਨੇ ਤੇ ਕਿਉਂ ਵਿਕਦੇ ਆ ਫਿਰ?
1.60 ਦੇ।
ਸ਼ਰਮੇ ਦਾ ਕੀ ਫਾਇਦਾ ਹੋਇਆ? ਉਹ ਉੱਥੇ ਚਲੋ ਜੀ 24 ਤੇ।
ਲੈ ਠੀਕ ਹੈ ਜੀ। ਲੈ ਮਿੱਤਰੋ, ਅੱਗੇ ਆ ਗਿਆ 724 FE ਇਹਦਾ।
ਇਹਦਾ ਛੋਟਾ ਭਾਈ ਆ ਗਿਆ ਜੀ, ਉਹ 99 ਮਾਡਲ ਆ ਜੀ, ਨੰਬਰ HR ਆ।
ਠੀਕ ਹੈ ਜੀ। ਸਤਰੀ ਬਈ।
ਛਤਰੀ ਦੇ ਦਾਂਗੇ, ਹੁੱਡ ਦੇਵਾਂਗੇ।
ਠੀਕ ਹੈ ਜੀ।
ਟਾਇਰ ਹੈਗੇ ਆ ਪਿਛਲੇ ਜੀ 70 75 ਪੈਸੇ, ਮੂਹਰਲੇ ਹੈਗੇ 40 ਕੁ ਪੈਸੇ ਟਾਇਰ ਆ।
ਠੀਕ ਹੈ ਜੀ।
ਗੇਅਰ ਇੰਜਨ ਓਕੇ ਆ, ਚਲਾ ਕੇ ਤਸੱਲੀ ਕਰਕੇ ਲੈ ਜਾਓ।
ਓਕੇ।
99 ਮਾਡਲ ਆ, ਇਹ tractor ਦੇਵਾਂਗੇ ਜੀ 1.25 ਲੱਖ ਰੁਪਏ।
1.25 ਲੱਖ ਰੁਪਏ ਦਾ। ਲੈ ਮਿੱਤਰੋ, ਸਿਰਫ 1.25 ਲੱਖ ਰੁਪਏ ਦਾ, 735 ਤੋਂ ਵੀ ਸਸਤਾ।
ਇਹ ਆਪਣੇ ਗਵਾਂਢੀ ਦਾ, ਇਸ ਕਰਕੇ ਰੇਟ ਆ ਸਸਤਾ।
ਠੀਕ ਹੈ ਜੀ।
ਆਹ ਆਸ਼ੀ ਤੋਂ ਵੀ ਸਸਤਾ
ਲੈ ਮਿੱਤਰੋ, ਆ ਆਸੇ ਤੋਂ ਵੀ ਸੋਨਾਲੀਕਾ 60 ਦਾ, ਜਿੱਥੇ ਮਰਜ਼ੀ ਜਾਲ ਲਿਓ ਨਾਲ ਲੈਣਾ ਬਈ।
ਸਸਤਾ। ਲੈ ਵੀ ਮਿੱਤਰੋ, ਜੇ ਕਿਸੇ ਨੇ ਇੰਨੇ ਦਾ ਦੇਤਾ ਆਹ ਮਾਡਲ ਤੇ ਇੰਨਾ ਸਾਫ਼ ਤੇ ਸਾਰਾ ਓਰੀਜਨਲ, ਤੇ ਆਪਣੀ ਜ਼ਿੰਮੇਵਾਰੀ ਆ।
ਠੀਕ ਹੈ। ਠੀਕ ਹੈ ਜੀ।
2004 ਦੇ ਵਿੱਚ ਆ ਮਾਡਲ 2004, ਸਿੰਪਲ ਸਟੀਅਰਿੰਗ, ਮਗਰਿਆੜ ਉੱਚੇ ਮਾਡਲ ਦੇ ਲੱਗੇ ਹੋਏ ਆ।
ਠੀਕ ਹੈ ਜੀ। ਓਕੇ ਜੀ।
ਡੰਡਾ, ਫੱਟੀ, ਹੁੱਕ ਸਾਰਾ ਕੁਝ ਹੈਗਾ ਤੇ ਛਤਰੀ ਲਾ ਕੇ ਦੇਵਾਂਗੇ।
ਟਾਇਰ ਬਈ?
ਟਾਇਰ ਬਾਈ 40 ਕੇ ਪੈਸੇ ਆ।
ਰੇਟ?
ਔਰ ਰੇਟ ਤੇਰਾ
ਬੋਲ ਵੀ।
2.25 ਲੱਖ ਰੁਪਏ ਡਿਮਾਂਡ ਆ।
ਦੋ ਦਾ
ਕੀ ਕੰਮ ਤਰਸੇ ਮੈਨੂੰ ਯਾਰ।
ਦੇਖ ਲੈ।
tractor ਦੇਵਾਂ 1,85,000।
ਠੀਕ ਹੈ ਜੀ। ਲੈ ਮਿੱਤਰੋ, ਠੀਕ ਹੈ ਜੀ, ਮੌਕਾ ਸਾਂਭ ਲਿਓ ਅੱਜ ਬਈ ਜਿਹੜੇ ਰੇਟ ਨੇਗੇ।
ਮੌਕੇ ਤੇ ਮਾਨ ਸਨਮਾਨ ਚ ਹੋਰ ਹੋ ਜੂਗਾ। ਗੇਅਰ ਇੰਜਨ ਦਾ ਜ਼ਿੰਮੇਵਾਰੀ ਹੈ ਜੀ, ਗੇਅਰ ਇੰਜਨ ਦੀ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲਓ।
ਠੀਕ ਹੈ, ਪਹਿਲੀ ਸੈਲਫ ਸਟਾਰਟ ਹੈ।
ਇਹ ਆਲ ਰਾਊਂਡਰ tractor ਹੈ ਵੀਰੇ, ਜਿਹੜੇ ਮਰਜ਼ੀ ਭਾਵੇਂ ਤੂੜੀ ਵਾਲੀ ਤੇ ਲਾ ਲਓ, ਭਾਵੇਂ ਕਣਕ ਵੱਢਣਾ ਵੱਡੀ ਵੱਡੀ ਮਸ਼ੀਨ ਤੇ ਲਾ ਲਓ, ਕੰਪਿਊਟਰ ਕਿਰਾਏ ਤੇ, ਕਾਸੇ ਤੇ ਹੀ ਲਾ ਲਓ, ਨਹੀਂ ਯਾਰ ਉਸੇ ਤੇ ਬੇੜੇ ਬੇੜੇ ਪਾਰ ਹੀ ਆ।
ਠੀਕ ਹੈ ਜੀ। ਠੀਕ ਹੈ ਜੀ। ਝੋਟਾ ਹੀ ਹੈਗਾ ਜੀ ਇਹ। ਠੀਕ ਹੈ ਜੀ, ਨਾਲੇ ਤੇਲ ਖਰਚਾ ਘੱਟ ਆ ਦੂਜੇ tractor ਨਾਲੋਂ ਨਾ ਬਈ ਇਹਦਾ।
ਹਾਂ, ਉਦੋਂ ਬਾਅਦ ਹੈਗਾ 3630, 2004 ਮਾਡਲ ਆ ਜੀ ਉਹ tractor ਆਪਣੇ ਕੋਲੇ ਵਿਕਣ ਆਇਆ, ਸਾਰਾ ਓਰੀਜਨਲ ਆ ਜਿੰਨਾ ਹੈਗਾ।
ਠੀਕ। ਲੈ ਮਿੱਤਰੋ, 37 30 ਹੈਗਾ, ਆਲ ਓਰੀਜਨਲ ਆ। ਠੀਕ ਹੈ ਜੀ।
ਠੀਕ ਹੈ ਜੀ। ਟਾਇਰ ਹੈਗੇ ਪਿਛਲੇ BKT ਦੇ ਜੀ 90 ਪੈਸੇ।
ਠੀਕ ਹੈ ਜੀ।
ਗੇਅਰ ਇੰਜਨ ਦਾ ਓਕੇ, ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰ ਲਿਓ ਵੀਰੇ।
ਠੀਕ ਹੈ ਜੀ। ਛਤਰੀ ਇਹਦੇ ਨਾਲ ਬਈ?
ਇੱਕੋ ਰੇਟ ਬੋਲੂ ਜੈਸ ਨੂੰ।
ਠੀਕ ਹੈ ਜੀ।
ਕੀ ਕਹਿੰਦੇ ਸੀ?
ਛਤਰੀ ਬਈ?
ਛਤਰੀ ਯਾਰ ਸ਼ਾਇਦ ਹੋ ਵੀ ਸਕਦੇ ਤੇ ਨਹੀਂ ਵੀ ਹੋ ਸਕਦੀ, ਪੱਕਾ ਨਹੀਂ ਕਿਸੇ ਦਾ ਕਿਸੇ ਦਾ।
ਠੀਕ ਹੈ, ਮਤਲਬ ਕਿਸੇ ਦਾ tractor ਹੈ ਨਾ ਗੱਲੀ ਬਈ, ਵਿਕਣ ਆਇਆਗਾ। ਰੇਟ ਰੂ
ਰੇਟ ਬਈ ਇੱਕੋ ਰੇਟ ਜੈਸ ਨੂੰ ਇਦੂ ਘਟਣਾ ਜੀ 2.5 ਲੱਖ ਰੁਪਏ।
2.5 ਲੱਖ ਰੁਪਏ ਦਾ। ਲੈ ਮਿੱਤਰੋ, ਸਿਰਫ 2.5 ਲੱਖ ਰੁਪਏ ਦਾ ਨਿਊ ਹਾਲੈਂਡ 3630 ਹਾਈ ਲੋ ਵਾਲਾ।
36 ਤੇ ਖਾਈ ਲਓ।
ਤੇ ਅੱਗੇ ਹੈਗਾ ਜੂਜੀ ਗੇਅਰ ਵਾਲਾ।
50 HP ਆ, ਉਹ 50 HP ਆ।
ਠੀਕ ਹੈ ਜੀ। TXT ਮਾਡਲ
ਇਹ ਬਾਈ 2022 ਮਾਡਲ tractor ਆ, ਝੋਟਾ tractor super plus.
ਝੋਟਾ Super plus, ਕੱਲਾ ਸੁਪਰ ਵਾਲਾ ਨਹੀਂ, ਨਾ ਹੀ ਕੱਲਾ ਪਲੱਸ ਵਾਲਾ।
ਇਹ ਕੱਲਾ ਸੁਪਰ ਹੁੰਦਾ ਬਾਈ 53 HP, ਆ ਸੌਰੀ, ਕੱਲਾ ਸੁਪਰ ਹੁੰਦਾ 50 HP, ਪਲੱਸ ਹੁੰਦਾ 55 HP, ਜਾਂ ਸੁਪਰ ਪਲੱਸ ਹੁੰਦਾ ਇਹ ਹੁੰਦਾ 53 HP, 53।
ਠੀਕ ਹੈ ਜੀ। ਠੀਕ ਹੈ ਜੀ। 57 53। ਠੀਕ ਹੈ।
ਬਾਈ ਜੀ ਇਹ tractor ਦੇ ਕਲਮ ਲੱਗੀ ਹੋਈ ਜਾਂ ਨਟ ਨੂੰ ਚਾਬੀ ਲੱਗੀ ਹੋਈ, ਆਪਾਂ ਦੇਣਦਾਰ ਹਾਂ।
ਠੀਕ ਹੈ ਜੀ। ਕੰਪੈਸਿਟੀ ਜੈਕ ਵਾਲਾ।
ਜੂਜੀ ਗੇਅਰ ਵਾਲਾ ਜੀ, 3 ਸਪੀਡ ਆ, capacity jack, double distributor, top model tractor ਆ ਇਹ।
ਠੀਕ ਹੈ ਜੀ। ਠੀਕ ਹੈ ਜੀ।
22 model metre, 680 demand.
ਠੀਕ ਹੈ ਜੀ।
ਅੜਾ ਬੱਬੂ ਕੀ ਡਾਊਗਾ।
680 640 ਜੈਸ ਨੂੰ।
ਲਓ ਜੀ, ਇਹਨੇ 640 ਕਹਤਾ, 640 ਦੇ ਦੇ ਦਾਂਗੇ।
ਲੈ ਮਿੱਤਰੋ, 6,40,000 ਦਾ, ਬਾਕੀ tractor ਨਾਲ tractor ਫ੍ਰੀ।
40,000 ਦਾ ਲੈ ਜਿਓ ਜਾਂ 6,39,000 ਦਾ ਲੈ ਜਿਓ, ਮੈਂ ਵਹਿਬਤ ਕਰਨੀ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਲੈ ਮਿੱਤਰੋ, ਅੱਗੇ ਸੋਨਾਲੀਕਾ।
ਲੈ ਬਾਈ ਮਿੱਤਰੋ, ਆਹ tractor ਤੇ ਕਲਮ ਲੱਗੀ ਹੋਈ, ਦੇਣਦਾਰ ਆ।
ਠੀਕ ਹੈ ਜੀ। ਫਰੰਟ ਟਾਇਰ ਜਮਾ ਨਵੇਂ ਨੇਗੇ।
ਮਟੈਲਕ ਰੰਗ ਦੇ ਵਿੱਚ ਆ।
ਠੀਕ ਹੈ ਜੀ।
ਜੇ ਤੂੰ ਦੇਖੇ ਇਹਨੂੰ ਧਿਆਨ ਨਾਲ, ਇਹਦੇ ਵਿੱਚ ਸ਼ਾਈਨਿੰਗ ਦਿੰਦੀ ਤੈਨੂੰ, ਨਿੱਕੇ ਨਿੱਕੇ ਦਾਣੇ ਚਮਕ ਜੀ।
ਮਤਲਬ ਇਹ ਨਾ ਜ਼ਿਆਦਾ ਰੰਗ ਫੇਂਟ ਨਹੀਂ ਹੁੰਦਾ ਨਾ। ਹਾਂ ਬਈ, ਦੀਂਦੇ ਦੇਖੋ ਬਈ। ਠੀਕ ਹੈ ਜੀ।
ਮੂਹਰਲੇ ਟਾਇਰ ਨਵੇਂ ਪਾਤੇ ਦੀ ਅਪੋਲੋ ਦੇ, ਪਿਛਲੇ ਨਾਲ ਦੇ ਆ।
ਠੀਕ ਹੈ ਜੀ। 16 ਵਾਲੇ।
ਇਹ tractor ਤੇ ਕਲਮ ਲੱਗੀ ਹੋਵੇ, ਨਟ ਨੂੰ ਚਾਬੀ ਲੱਗੀ ਹੋਵੇ, ਆਪਾਂ ਦੇਣਦਾਰ ਆ। ਸਾਈਡ ਕਲੱਚ ਵਾਲਾ ਵੀਰੇ, ਡਬਲ ਡਿਸਟ੍ਰੀਬਿਊਟਰ ਆ।
ਠੀਕ ਹੈ ਜੀ।
ਮਾੜਾ ਕੈਮਰਾ ਲਈ ਵੀਰੇ ਉਰੇ, ਉਹ ਪਲੇਟ ਤੇ ਮਾਰਦੇ, ਦੇਖ ਮਾਰਕਾ ਸਾਹਮਣੇ, ਐਦੂ ਵੱਡੀ ਕੁਛ ਗੱਲਬਾਤ ਹੈ ਨਹੀਂ।
3 ਸਪੀਡ ਹੈ, 3 ਸਪੀਡ ਆ।
ਉਹ ਲਿਖਿਆ ਨਾ 10ਵਾਂ ਮਹੀਨਾ 2022, ਇਹਨੂੰ 23 ਮਾਡਲ ਸਮਝੋ, ਪਰ ਹੈ 22 ਮਾਡਲ ਆ, 22 ਕਹੋ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ, ਕਹਿ ਕੇ ਦੇਵਾਂਗੇ।
22 ਮਾਡਲ, 6,15,000 ਡਿਮਾਂਡ। ਬੋਲ ਕੀ ਕਹਿਣਾ
6 ਤੋਂ ਤਾਂ ਥੱਲੇ ਆ ਗਿਆ ਸਰ। ਮੈਂ
ਤੂੰ, ਕਰ ਕੀ ਕਹਿਣਾ?
580
ਸਹੀ ਆ। tractor ਦੇ ਦਾਂ ਇੱਕੋ ਰੇਟ, ਜੱਸ ਜਾਂ ਨੋ, ਇਦੋਂ ਨਾ ਘਟਾਇਓ। 5,65,000 ਦਾ, ਹਾਂ ਜਾਂ ਨਾ?
ਹਾਂ ਜਾਂ ਨਾ।
ਨਾ। ਇਹ ਥੱਲੇ ਉੱਡ ਗਿਆ 35
50 ਤੇ ਹੋਵੇ।
50 ਦੇ।
ਤੇ ਲੋ ਮਿੱਤਰੋ, ਅੱਗੇ ਆ ਗਿਆ। ਆਹ ਰੇਟ ਤੁਸੀਂ ਸਾਂਭ ਲਿਓ ਬਾਈ ਜੀ, 855 tractor ਮਿਲੂਗਾ ਤੁਹਾਨੂੰ। ਕੰਡੀਸ਼ਨ ਚੈੱਕ ਕਰ ਲਓ ਬਾਈ, ਆਲ ਓਰੀਜਨਲ ਹੈਗਾ, ਇੰਜਨ ਗੇਅਰ ਦਾ ਪੂਰਾ ਫੁੱਲ ਚੰਗਾ, ਮਗਰਾਟ ਲੱਗੇ ਹੋਏ ਨਾ ਬਾਈ।
ਬਿਲਕੁਲ ਹਾਂ, ਨਵੇਂ ਲੱਗਿਆ, ਰੀਜਨਲ ਲੱਗਿਆ, ਕੋਈ ਦੇਸੀ ਜਾਂ ਕੋਈ ਮਤਲਬ ਰਿਪੇਅਰ ਨਹੀਂ ਹੋਏ।
ਠੀਕ ਹੈ ਜੀ। ਠੀਕ ਹੈ ਜੀ।
ਗੇਅਰ ਇੰਜਨ ਦਾ ਬਹੁਤ ਚੰਗਾ ਇਹ, ਠੀਕ ਹੈ ਗੱਲ।
ਠੀਕ ਹੈ ਜੀ।
ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਜਿਓ, ਠੀਕ ਹੈ ਗੱਲ।
ਠੀਕ ਹੈ ਜੀ।
ਰੇਟ ਉਹ ਦੇਵਾਂਗੇ ਜਿਹੜਾ 35 ਵੀ ਨਾ ਦੇਵੇ ਕੋਈ।
ਠੀਕ ਹੈ ਜੀ।
96 ਮਾਡਲ ਦੇ ਵਿੱਚ, ਅੰਦਰ ਪੰਪ ਆ।
ਠੀਕ ਹੈ ਜੀ। ਓਕੇ ਜੀ।
ਕਿੰਨੇ ਦਾ ਦੇ ਦੀ ਬੱਬੂ ਯਾਰ?
1.45 ਹੈਗਾ, 1.30 ਦਾ ਵਿਕਦੇ ਜਾਂਦੇ ਤਾਂ ਪਤਾ।
1,25,000, 1,25,000 ਦਾ, 25,000 ਦਾ ਲੈ ਜਾਓ।
ਲੈ ਮਿੱਤਰੋ, 1,25,000 ਦਾ ਇਹ ਮਿੱਤਰੋ ਇਹ ਸੋ।
ਇਹ ਨਹੀਂ ਵੇਚ, ਇਹ ਨਹੀਂ, ਇਹ ਨਹੀਂ ਵੇਚਣਾ, ਇਹ ਨਹੀਂ ਵੇਚਣਾ, ਇਹ ਨਹੀਂ ਵੇਚਣਾ, ਇਹ ਨਹੀਂ ਵੇਚਣਾ, ਨਹੀਂ।
ਠੀਕ ਹੈ ਜੀ। ਲੈ ਮਿੱਤਰੋ, ਅੱਗੇ ਆ ਗਿਆ ਅਰਜਨ 600 700 ਸੋਨਾਲੀਕਾ।
ਉਦੋਂ ਪਹਿਲਾਂ ਹੈਗਾ 730। ਲੈ ਤੇ ਚਾਹ ਲਾ ਲਈ, ਬੇਲਾ ਸਾਂਭ ਲਿਓ ਬਾਈ।
ਕੋਈ ਲੋਨ ਫੈਂਸ, ਕੋਈ ਲੋਨ ਫੈਂਸ ਨਹੀਂ ਕਰਾ ਕੇ ਦਿੰਦੇ, ਕੁਛ ਨਹੀਂ ਕਰਾ ਕੇ ਦਿੰਦੇ।
ਪਹਿਲਾਂ ਵਾਲੀ ਵੀਡੀਓ ਦੇਖ ਕੇ ਆਇਓ ਜਾਗੇ ਨਾ। ਠੀਕ ਹੈ ਜੀ।
ਹਰਿਆਣਾ ਨੰਬਰ ਆ, 4591 ਨੰਬਰ ਆ tractor ਦਾ।
ਠੀਕ ਹੈ ਜੀ। ਠੀਕ ਹੈ ਜੀ।
ਟਾਇਰ ਟੂਰ ਚੰਗੇ ਆ ਬਾਈ tractor ਦੇ, ਪਿਛਲੇ ਹੈਗੇ ਅੱਧੇ ਕ, ਮੂਹਰਲੇ ਹੈਗੇ 70 ਪੈਸੇ।
ਠੀਕ ਹੈ। ਮੂਰਲੇ ਦਾ ਕੰਮ ਦੇ ਨਾਲ।
ਛਤਰੀ ਲਾ ਕੇ ਦੇ ਦੂੰ, ਬੈਂਪਰ ਚੇਂਜ ਕਰ ਦੂੰਗਾ।
ਠੀਕ ਹੈ ਜੀ। ਸੈਂਟਰ ਗੇਅਰ, ਤੇਲ ਖਰਚੇ ਘੱਟ ਵਾਲਾ।
ਹਾਂ, 2.25 ਲੱਖ ਰੁਪਏ ਡਿਮਾਂਡ ਆ, ਜਿਹੜਾ ਕੀ ਉਹਨਾਂ ਦਾ ਕਰ ਗੱਲ।
ਠੀਕ ਹੈ ਜੀ। 190।
ਲੈ ਕੱਪੜੇ ਲਾ ਲਈ, ਕੱਪੜੇ ਲਾ ਲਈ ਜਿਹੜਾ ਆ ਗਿਆ ਇੱਥੇ ਲੈਣ tractor.
80 ਦਾ ਪਹਿਲਾਂ ਵੀ ਬੋਲਿਆ ਹੋਇਆ, ਪਿਛਲੀ ਵੀਡੀਓ 'ਚ 180 ਬੋਲਿਆ ਗਾ।
ਬੋਲਿਆ ਹੂ ਅੱਜ ਬੋਲ, ਗੱਲ ਤਾਂ ਅੱਜ ਦੀ ਕਰ, ਉਹ ਦਿਨ ਤਾਂ ਦੁਬਾਰੇ ਆਉਂਦਾ ਨਹੀਂ।
180, 175 ਹੋ ਗਿਆ।
ਹਾਂ, tractor ਦੇ ਮੈਂ ਇੱਕੋ ਰੇਟ ਵੀਰੇ 1,65,000 ਦਾ ਦੇ ਦੂ ਕੋਈ?
ਨਹੀਂ ਦਿੰਦਾ ਬਈ, ਸ਼ਰਮਾ ਦਿੰਦਾ।
ਪਿੰਡ ਜਾ ਕੇ ਘਰੇ ਜਾ ਕੇ ਨਫਾ ਲੈ ਲਿਓ, ਨਾ ਨਫਾ ਦਿੱਤਾ ਨਾ tractor ਨੇ, ਵਪਾਰ ਛੱਡਦਾ ਵੀਰੇ।
ਠੀਕ ਹੈ ਜੀ। ਠੀਕ ਹੈ, ਨਫਾ ਦੇਊਗੇ, ਇੰਨੇ ਦਾ ਵਿਕਦੇ ਆ ਜਿੰਨਾ ਰੇਟ ਮੰਗਿਆ ਹੈਗਾ।
ਓਏ ਆਸ਼ਾ ਨਹੀਂ ਦਿੰਦਾ 14 ਮਾਡਲ ਕੋਈ, ਉਹ ਵੀ ਦੋ ਦੋ ਦੇ ਵਿਕਦੇ ਆ।
ਠੀਕ ਹੈ, ਨਾਲੇ ਵੱਡੇ ਦਾ ਵੱਡਾ tractor. ਸਹੀ ਗੱਲ ਆ ਬਈ। ਤੇ ਅਗਲਾ ਆ ਗਿਆ ਨਿਊ ਹਾਲੈਂਡ 3630 ਸੁਪਰ ਵਾਲਾ।
ਹੂੰ
ਚੌਕੜਾ ਟਾਇਰਾਂ ਤੇ ਦੇਖ ਸਕਦੇ ਬਈ, ਜਮਾ ਨਵੇਂ ਆ। ਫਰੰਟ ਰੇਡੀਅਲ ਟਾਇਰ ਨੇ, ਬੈਕ ਟਾਇਰ 15 ਵਾਲੇ ਨੇਗੇ।
ਹੂੰ ਮਿਲ ਜਾਣਗੇ।
ਬਿੱਲ ਵਗੈਰਾ? ਠੀਕ ਹੈ, ਲਓ ਮਿੱਤਰੋ, ਬਿੱਲ ਮਿਲ ਜੂਗਾ। ਕੰਪੈਸਿਟੀ ਜੈਕ ਚ ਆ, ਫਾਈਬਰ ਹੁੱਡ ਲੱਗੀ ਹੋਈ ਆ, ਡਬਲ ਡਿਸਟ੍ਰੀਬਿਊਟਰ ਆ, ਮਾਡਲ 14 ਨਾ।
ਡਬਲ ਡਿਸਟ੍ਰੀਬਿਊਟਰ, ਕੱਲੇ ਮਗਰੈੜਾਂ ਦੇ ਉੱਪਰ ਦੀਆਂ ਛੱਤਾਂ ਤੇ ਪੇਂਟ ਵੱਜਿਆ ਹੋਇਆ, ਬਾਕੀ ਸਾਰਾ ਓਰੀਜਨਲ, 3 ਸਪੀਡ।
ਠੀਕ ਹੈ ਜੀ। ਠੀਕ ਹੈ, ਜਿਹੜਾ ਚੀਜ਼ ਹੋਈ ਬਈ ਦੱਸ ਕੇ ਦੇਵਾਂਗੇ ਨਾ ਬਈ।
ਬਿਲਕੁਲ, ਡੰਡਾ ਫੱਟੀ ਹੁੱਕ ਸਾਰਾ ਸਮਾਨ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਪ੍ਰਾਈਜ਼ ਬਈ?
ਤੇ ਉਹ ਲਿਖਿਆ ਪਿਆ ਸਾਹਮਣੇ।
480, 14 ਮਾਡਲ।
ਕਿੰਨੇ ਦੇ ਦਈਏ?
ਪਹਿਲਾਂ 440 ਦਾ ਗਿਆ ਸੀ।
440 ਦਾ ਮੰਨ ਲਈ ਤੇਰੀ ਗੱਲ, ਅੱਜ ਦੇ ਦਾਂਗੇ 4,35,000 ਦਾ।
ਠੀਕ ਹੈ। ਲੈ ਮਿੱਤਰੋ, ਮੌਕਾ ਸਾਂਭ ਲਿਓ, ਲਾਸਟ ਰੇਟ ਹੀ ਹੈ ਨਾ ਬਈ, ਅਗਲੇ ਤੋਂ ਬਾਅਦ ਚ
ਉਹ ਯਾਰ ਜਿੰਨੇ ਲਿਖੇ ਨਾ ਇੰਨੇ ਇੰਨੇ ਦੇ ਵਿਕ ਜਾਂਦੇ ਆ, 4.5 ਪਲੱਸ ਵਿਕਦੇ ਆ।
ਵਿਕੀ ਜਾਂਦੇ ਅੱਗੇ ਜਿਵੇਂ। ਠੀਕ ਆ ਬਈ, ਜਿਵੇਂ ਆਪਾਂ ਉਹ tractor ਦਿਖਾਈ 6,10,000 ਵਾਲਾ, ਉਹਨੇ ਤਾਂ ਵਿਕਦੇ ਸੀ ਨਾ ਬਈ। ਨਾਲੇ ਪਿਛਲੀ ਮੰਡੀ ਬਾਈ ਨੇ ਵੇਚਿਆ ਸੀਗਾ। ਬਾਕੀ ਵੀ ਮੌਕਾ ਸਾਂਭ ਲਿਓ। ਲੋਨ ਹੋ ਜੂ ਨਾ ਬਈ ਇਹਦੇ ਸਰ ਮੈਂ?
ਲੋਨ ਹੋ ਜੂਗਾ 3.5 3.75 ਲੱਖ ਰੁਪਈਆ।
ਠੀਕ ਆ ਜੀ। ਤੇ ਲੋ ਮਿੱਤਰੋ, ਅੱਗੇ ਆ ਗਿਆ ਅਰਜਨ 605 ਅਲਟਰਾ।
ਅਰਜਨ ਓਨੇ ਦਾ ਦੇਵਾਂਗੇ ਕਿ ਕੋਈ ਦੇ ਹੀ ਨਾ ਸਕੇ।
ਠੀਕ ਆ।
ਮੂਹਰਲੇ ਟਾਇਰ ਕੱਲ ਜਹਾਜੀ ਨਵੇਂ ਪਾਤੇ, ਬਿੱਲ ਮਿਲ ਜੂ।
ਠੀਕ ਹੈ ਜੀ, ਬਿੱਲ ਮਿਲ ਜੂਗਾ।
ਪਿਛਲੇ ਸੀਐਟ ਦੇ ਆ ਬਾਈ 80-85% ਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਗੱਲ, ਮਗਰਿਆੜਾਂ ਤੇ ਪਚਾ ਪੁਰਾਣੀ ਕਿਸੇ ਨੇ ਹਲਕੀ ਫੁਲਕੀ ਟਚਿੰਗ ਕਰਵਾਈ ਹੋਈ ਆ, ਨਹੀਂ ਆਪਾਂ ਨਹੀਂ ਕਰਵਾਇਆ।
ਠੀਕ ਹੈ, ਆਪਾਂ ਨਹੀਂ ਕੁਛ ਕਰਵਾਇਆ ਕਦੀ ਨਾ ਬਈ।
ਠੀਕ ਹੈ ਗੱਲ,
ਠੀਕ ਹੈ ਜੀ। ਇੰਜਨ ਗੇਅਰ ਦਾ?
ਕਿਸੇ ਪਾਸੋਂ ਮਗਰਿਆੜ ਗਲੇ ਨਹੀਂ ਹੈਗੇ, ਉੱਦਾਂ ਕਿਸੇ ਨੇ ਕਰਵਾਤੀ, ਪਤਾ ਨਹੀਂ ਕਿਉਂ ਕਰਾਈ ਹੈ।
ਠੀਕ ਹੈ ਜੀ।
ਇੰਜਨ ਗੇਅਰ ਦਾ ਬਾਈ ਵੱਢ ਕੇ ਲੈ ਜਾਓ, ਚਲਾ ਕੇ ਤਸੱਲੀ ਕਰਕੇ ਲੈ ਜਾਓ, ਇਹਦੀ ਤਾਂ ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ।
ਬਾਕੀ ਸਾਰਾ tractor ਸ਼ੀਸ਼ੇ ਵਰਗਾ ਹੀ ਆ, ਓਕੇ ਦੀ ਰਿਪੋਰਟ।
ਓਕੇ ਰਿਪੋਰਟ ਚ ਹੈਗਾ ਇਕੱਲਾ। ਕਿਹੜੇ ਮਗਰਾਟ ਤੁਹਾਨੂੰ ਬਈ ਦੱਸਤੇ ਜਿਵੇਂ ਹੋਏ ਵੇ ਹੈਗੇ।
ਅੱਛਾ ਇੱਕ ਗੱਲ ਹੋਰ ਆ,
ਹਾਂ ਜੀ।
ਕੈਮਰੇ ਨਹੀਂ ਉਰੇ 605 ਅਲਟਰਾ ਆ ਗੇਅਰ ਵਾਲਾ ਨਹੀਂ ਮਿਲਦਾ,
ਸੈਂਟਰ ਗੇਅਰ। ਠੀਕ ਹੈ, ਸੈਂਟਰ ਗੇਅਰ ਵਾਲਾ।
ਨਹੀਂ ਮਿਲਦਾ।
ਸਹੀ ਗੱਲ ਆ ਬਈ।
ਸਭ ਤੋਂ ਕਾਮਯਾਬ tractor ਹੈ ਜੀ ਸੈਂਟਰ ਗੇਅਰ ਅਰਜਨ।
ਠੀਕ ਹੈ, ਗੇਅਰ ਵੀ ਦਬਾ ਦਬ ਪੈਂਦੇ ਨਾ ਬਈ ਇਹਦੇ।
ਕਿਵੇਂ ਪਾਲਾ, ਹੌਲੀ ਪਾਲਾ, ਦੋ ਦਾ ਪਾਲਾ, ਬੋਲ।
ਠੀਕ ਹੈ। ਪ੍ਰਾਈਜ਼ ਰਹੂਗਾ?
ਪ੍ਰਾਈਸ ਡਿਮਾਂਡ ਹੈਗੀ ਇਹਦੀ ਜੀ 3,60,000।
ਮਾਡਲ?
ਤਿੰਨ ਛੱਡ ਛੱਡ, 3.40 ਡਿਮਾਂਡ ਕਰ।
ਠੀਕ ਆ। ਮਾਡਲ ਹੈਗਾ?
10।
10 ਮਾਡਲ ਆ, 3.40 ਦਾ। ਦੇਖ ਲਾ ਸਰ ਮੈਂ।
ਬੋਲ ਕਿੰਨੇ ਕਹਿਣਾ ਤੂੰ? ਅੜਾ ਕੀ ਡੋਨਾ?
3.40, 3.5।
3.5 ਤਾਂ ਤੂੰ ਕਰਦਾ ਹਜੇ।
ਹਾਂ,
ਗੱਲ ਕਰ ਤੂੰ ਜਾਇਜ਼।
ਤਿੰਨ ਦਾ ਲਾ ਲਾ।
ਉਹ ਭਰਾ ਲੈ ਕੇ ਜਾਣਗੇ।
90।
90। ਟਰੈਕਟਰ ਦੇਵਾਂਗੇ ਜੀ 2,85,000 ਦਾ।
ਲੈ ਮਿੱਤਰੋ, ਸਾਂਭ ਲਓ ਮੌਕਾ।
ਦੇ ਦੂ ਕੋਈ?
ਦਿੰਦਾ ਨਹੀਂ ਕੋਈ ਵੀ ਦਿੰਦਾ ਇੰਨੇ।
ਜੇ ਟਰੈਕਟਰ ਨੇ ਨਾ ਨਫਾ ਦਿੱਤਾ।
3.5 ਦੇ ਵਿਕਦੇ ਨੇ।
ਵਿਕਦੇ ਆ ਜਾਂ 3 ਪਲੱਸ ਤਾਂ ਵਿਕਦੇ ਆ।
ਮੈਂ ਵੀ ਵੀਡੀਓ ਕਰੀ ਵੀ ਆ। ਸਹੀ ਗੱਲ ਆ ਬਾਈ।
ਜੇ ਜਾਇਜ਼ ਰੇਟ ਆਇਆ ਤਾਂ ਜਾਇਜ਼ ਰੇਟ ਦੇਵਾਂਗੇ।
ਠੀਕ ਆ ਜੀ। ਤੇ ਅਗਲਾ ਆ ਗਿਆ ਬਾਈ ਜੀ ਅਰਜਨ 555 tractor. ਦੇਖੋ ਮਿੱਤਰੋ, ਘੋੜਾ tractor ਕਹਿ ਲਈਏ ਆਪਾਂ। ਫਰੰਟ ਵੱਡੇ ਰੇਡੀਅਲ ਟਾਇਰ ਪਏ ਨੇ।
ਮੂਹਰਲੇ ਟਾਇਰ ਯਾਰ ਜਮਾ ਨਵੇਂ ਆ, 1016 ਵਾਲੇ।
ਠੀਕ ਆ।
ਵੱਡੇ ਆ ਜਾਂ ਥੋੜੇ ਇਹ ਮੂਹਰੋਂ tractor ਬਾਹਲਾ ਚੱਕ ਰੱਖਿਆ ਇਹਨਾਂ ਨੇ।
ਠੀਕ ਆ। ਆਹ ਟਾਇਰ ਨਵੇਂ ਨੇ।
ਪਹਿਲਾਂ ਮੈਂ ਇਹ ਨਾਲ ਦੇ ਟਾਇਰ ਆ ਬਾਈ, ਇਹਨਾਂ ਨੂੰ ਅੱਧੇ ਟਾਇਰ ਆ, ਇਹ ਟਾਇਰ ਅਸੀਂ ਲਾ ਕੇ ਜਦੋਂ ਤੁਸੀਂ ਦੇਖਣ ਆਓਗੇ ਇਹਦੇ 90% ਟਾਇਰ ਪਾਏ ਹੋਣਗੇ MRF ਦੇ।
ਠੀਕ ਆ। ਠੀਕ ਆ। ਠੀਕ ਆ ਜੀ।
ਠੀਕ ਹੈ ਜੀ ਗੱਲ।
ਮਤਲਬ ਅੱਜ ਪੈ ਜਾਣਗੇ ਇਹਦੇ ਟਾਇਰ, ਸਵੇਰੇ ਪੈ ਜਾਣਗੇ।
ਅੱਜ ਨਾ ਪੈਣਗੇ, ਤੜਕੇ ਪੈ ਜਾਣਗੇ, ਪੈ ਜਾਣੇ ਆ ਬਸ 90% ਪੈ ਜਾਣੇ ਆ।
ਠੀਕ ਆ, ਮਤਲਬ ਟਾਇਰ ਇਹਦੇ ਆਏ ਪਏ ਨੇਗੇ ਤਕਰੀਬਨ ਆਪਾਂ ਕਹਦੇ।
ਡੰਡਾ ਫੱਟੀ ਛਤਰੀ ਆ, ਡੰਡਾ ਫੱਟੀ ਹੁੱਕ ਸਭ ਕੁਝ ਹੈਗਾ।
ਠੀਕ ਹੈ ਜੀ।
57 HP ਵਾਲਾ।
ਠੀਕ ਹੈ ਜੀ। ਮੋਡੀਫਿਕੇਸ਼ਨ ਵਾਲਾ ਸਟੀਅਰਿੰਗ ਆ, ਸੈਂਟਰ ਗੇਅਰ ਵਾਲਾ, ਘੋੜਾ ਬੰਪਰ ਲੱਗੂ ਇਹਦੇ।
ਇਹ ਵੀ ਸੈਂਟਰ ਗੇਅਰ ਆ। ਘੋੜਾ ਬੰਪਰ ਲਾ ਕੇ ਦੇਵਾਂਗੇ, ਕੋਈ ਰੇਟ ਨਹੀਂ ਵੱਧਦਾ।
ਠੀਕ ਹੈ ਜੀ। ਠੀਕ ਹੈ ਜੀ।
ਟਾਇਰ 90 ਪੈਸੇ MRF ਦੇ ਪਾ ਕੇ ਦੇਵਾਂਗੇ, ਕੋਈ ਰੇਟ ਨਹੀਂ ਵੱਧਦਾ।
ਠੀਕ ਹੈ ਜੀ। 16 ਮਾਡਲ,
ਇੰਜਨ ਦੀ ਸਰਵਿਸ ਕਰਕੇ ਦੇਵਾਂਗੇ, ਕੋਈ ਰੇਟ ਨਹੀਂ ਵੱਧਦਾ।
16 ਮਾਡਲ।
4.5 ਲੱਖ ਰੁਪਈਆ ਡਿਮਾਂਡ।
ਠੀਕ ਆ।
ਉਹ ਰੇਟ ਦੇਵਾਂਗੇ tractor ਆਪਾਂ 4 ਲੱਖ, 4,22,000 ਰੁਪਏ ਦਾ।
22,000। ਠੀਕ ਆ। ਲੈ ਮਿੱਤਰੋ, 4 ਲੱਖ ਤੇ 22,000 ਰੁਪਏ ਦਾ।
ਠੀਕ ਹੈ ਗੱਲ। ਟੌਪ ਮਾਡਲ tractor ਆ, 57 HP ਵਾਲਾ।
ਠੀਕ ਆ, ਜਦੋਂ ਵੀਰ ਦੇਖਣ ਆਉਣਗੇ ਉਦੋਂ ਪੂਰਾ ਸ਼ਿੰਗਾਰਿਆ ਹੋਊਗਾ tractor.
ਨਹੀਂ ਮਿਲਦੇ ਹੀ ਨਹੀਂ ਮਿਲਦੇ ਹੀ। ਮੈਂ ਹੈ ਜੀ ਪਛਾਣ ਚ ਲਿਆ ਕੇ ਦਿਖਾ ਦਿਓ ਇਹਨੂੰ ਤੇ ਆਪਣੀ ਜ਼ਿੰਮੇਵਾਰੀ ਆ।
ਠੀਕ ਆ ਜੀ। ਠੀਕ ਆ।
ਜਦੋਂ ਘੋੜਾ ਬੈਂਪਰ ਦੇ ਉੱਤੇ ਲਾਈਟਾਂ ਲੱਗਣਗੀਆਂ, ਪਿਛਲੇ ਟਾਇਰ 90 ਪੈਸੇ ਹੋਣਗੇ ਤੇ tractor ਚੌਂਕ ਖੜਾ ਫਿਰ ਕੀ ਕਹੂਗਾ?
ਠੀਕ ਆ ਜੀ। ਓਕੇ ਜੀ। ਠੀਕ ਆ। ਤੇ ਸਟੀਅਰਿੰਗ ਵੀ ਮੋਡੀਫਿਕੇਸ਼ਨ ਵਾਲਾ ਲੱਗਿਆ ਹੋਇਆ ਨਾ ਇਹਦਾ ਬਈ।
ਲੱਗਿਆ ਬਾਈ।
ਸਹੀ ਗੱਲ ਆ ਨਾ ਬਈ।
ਸਭ ਤੋਂ ਵੱਡੀ ਗੱਲ ਤਾਂ ਅਰਜਨ ਦੀ ਆਹ ਯਾਰ,
ਜਾਂਚਦਾ ਵੀ ਸੈਂਟਰ ਗੇਅਰ ਵਾਲਾ ਜਿਹੜਾ ਘੱਟ ਮਿਲਦਾ ਗਾ।
ਸਭ ਤੋਂ ਕਾਮਯਾਬ tractor ਸੈਂਟਰ ਗੇਅਰ ਅਰਜਨ।
ਠੀਕ ਆ ਜੀ।
ਇਹ ਮਹਿੰਦਰਾ 555 DI power plus ਵਾਲਾ ਬਾਈ, ਟੌਪ ਮਾਡਲ ਜਿਹੜਾ ਹੁਣ ਚੱਲਣ ਡਿਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਗੱਲ। ਲੈ ਵੀ ਬੱਬੂ ਸਿਆਂ, ਇੱਕ ਤੇਰੀ ਵੀਡੀਓ ਦੇ ਉੱਤੇ ਪਹਿਲਾਂ ਤਾਂ ਵੀਰੇ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਜੋ ਵੀ ਬਾਈ tractor ਦੇਖਣ ਜਾਂ ਲੈਣ ਆਉਣਗੇ, ਕੋਈ ਵੀ ਚੈਨਲ ਹੋਇਆ, ਭਾਵੇਂ ilti ਲਾਣੇ ਦਾ ਹੋਵੇ, ਭਾਵੇਂ ਲੈਂਡਲੋਰਡ ਹੋਵੇ, ਭਾਵੇਂ ਸੁਖਵਿੰਦਰ ਕੀ ਨਾਮ, ਸਿਕੰਦਰ ਮਾਨਾ ਹੋਵੇ, ਕੋਈ ਵੀ ਹੋਵੇ, ਉਹਦੇ ਚੈਨਲ ਦੀ ਵੀਡੀਓ ਦਾ ਸ਼ਾਰਟ ਸਕਰੀਨ ਜ਼ਰੂਰ ਲੈ ਕੇ ਆਇਓ।
ਠੀਕ ਹੈ ਜੀ। ਅੱਛਾ, ਸਿਕੰਦਰ।
ਕਿਉਂ ਲੈ ਕੇ ਆਇਓ? ਜਿਹੜਾ ਤੁਹਾਨੂੰ ਗਿਫਟ ਕਰਨੇ ਆ ਉਹ ਕਰਨੇ ਆ। ਜਿਹੜਾ ਬਾਈ ਵੀਡੀਓ ਬਣਾ ਕੇ ਜਿਹਦੀ ਵੀਡੀਓ tractor ਵਿਕੂ, ਉਹਨੂੰ 2000 ਰੁਪਏ ਆਪਾਂ ਗਿਫਟ ਦੇਣਾ।
ਠੀਕ ਹੈ।
ਠੀਕ ਹੈ, ਕੋਈ ਇਹਨਾਂ ਦੇ ਘਰੇ ਟੂਟੀ ਜਾਂ ਨਲਕੇ ਨਹੀਂ ਲੱਗੇ ਤੇਲ ਵਾਲੇ।
ਤੇਲ ਵਾਲੇ।
ਜੇ ਕਿਸੇ ਦੀ ਵੀਡੀਓ ਤੇ ਨਹੀਂ tractor ਵਿਕੂ ਤਾਂ ਆਉਣ ਜਾਣ ਦਾ ਤੇਲ ਦਾ ਖਰਚਾ ਮੈਂ ਜ਼ਰੂਰ ਦੇਊਂਗਾ, ਦਿੰਨਾ ਮੈਂ।
ਠੀਕ ਹੈ, ਦਿਨਾ।
ਠੀਕ ਹੈ ਗੱਲ। ਡੰਡਾ ਫੱਟੀ ਨਾ ਪਸੰਦ ਆਵੇ, ਬੈਟਰੀ ਨਾ ਪਸੰਦ ਆਵੇ, ਚੇਂਜ ਕਰਕੇ ਦੇਵਾਂਗੇ। ਇੰਜਨ ਦੇ ਵਿੱਚ ਤੇਲ ਦੀ ਸਰਵਿਸ, ਜਿਹੜਾ ਵੀ ਤੇਲ ਕਹੋਗੇ ਨਾਲ ਲੈ ਕੇ ਜਾਣਾ ਨਾਲ ਲੈ ਜਿਓ, ਚੇਂਜ ਕਰਕੇ ਦੇਣਾ ਚੇਂਜ ਕਰਕੇ ਦੇ ਦਾਂਗੇ।
ਠੀਕ ਹੈ।
ਕੀ ਗਲਤ ਹੈ ਗੱਲ ਹੈ ਬੱਬੂ? ਸੌਦਾ ਜਿੱਥੇ ਮਰਜ਼ੀ ਹੋਵੇ, ਚਾਬੀ ਨਾਲ 1500 ਰੁਪਇਆ ਦੇਵਾਂਗੇ, ਛੋਟਾ ਜਿਹਾ ਇੱਕ ਡੰਮੀ tractor ਦੇਵਾਂਗੇ ਫ੍ਰੀ।
ਡੰਮੀ tractor, tractor ਨਾਲ tractor ਫ੍ਰੀ।
ਠੀਕ ਹੈ ਇਹ ਗੱਲ।
ਠੀਕ ਹੈ।
ਜਿਹੜੀ ਗੱਲ ਕਹਿਤੀ ਉਦੋਂ ਗੱਲ ਦੇ ਵਿੱਚ ਕੋਈ ਨਵੇਂ ਪੈਸੇ ਦਾ ਫਰਕ ਹੋਇਆ ਤਾਂ ਦੇਣਦਾਰ।
ਠੀਕ ਹੈ ਜੀ।
ਕਿ ਗਲਤ ਗੱਲ ਆ ਬੱਬੂ?
ਸਹੀ ਗੱਲ ਹੈ ਜੀ।
ਮੇਰਾ ਮੋਬਾਈਲ ਨੰਬਰ ਹੈਗਾ 9478845145। ਦੂਜਾ ਨੰਬਰ ਹੈਗਾ 88729 45145।
45 1 45।
ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਬਾਈ ਬਣ ਕੇ ਦੱਬ ਕੇ ਲਾਇਕ ਕਮੈਂਟ ਸ਼ੇਅਰ ਕਰਕੇ ਆਇਓ ਤੇ ਵਧੀਆ ਵਧੀਆ ਕਮੈਂਟ ਕਰਕੇ ਆਇਓ ਕਿ ਸਾਨੂੰ ਵੀ ਪੜ੍ਹਨ ਦਾ ਸਵਾਦ ਆਉਂਦਾ ਤੇ ਦਿਖਾਉਣ ਦਾ ਵੀ ਸਵਾਦ ਆਉਂਦਾ।
ਸਵਾਦ ਆਇਆ।
ਕਿਆ ਜੇ ਨਹੀਂ ਵੀ tractor ਲੈਣਾ ਕਿਸੇ ਨੇ, ਹੁਣ ਤੁਹਾਡੇ ਕੋਲ ਇੱਕ ਸਬੂਤ ਬਣ ਗਿਆ।
ਸਹੀ ਗੱਲ ਹੈ।
ਕਿਆ ਦੇਖੋ ਬਾਈ, ਤੂੰ ਤਾਂ 2.5 ਲੱਖ ਮੰਗੀ ਨਾ, ਸ਼ਰਮਾ 1,85,85,000 ਦੇ ਵਿੱਚ ਹੀ ਜਾਂਦਾ।
ਸਹੀ ਗੱਲ ਹੈ। ਸਹੀ ਗੱਲ ਹੈ।
ਸਬੂਤ ਤਾਂ ਬਣ ਗਿਆ ਤੁਹਾਡੇ ਕੋਲ।
ਸਹੀ ਗੱਲ ਹੈ।
ਠੀਕ ਹੈ ਗੱਲ। ਵੀਡੀਓ ਵਧੀਆ ਲੱਗੀ ਨਾ, ਨੇਰੀ ਲਿਆ ਦਿਓ ਬਾਈ ਬਣ ਕੇ। ਮੇਰਾ ਮੋਬਾਈਲ ਨੰਬਰ 9478845145, ਦੂਜਾ ਨੰਬਰ ਹੈਗਾ 88729 45145।
41 45।
ਦੋਨਾਂ ਦੇ ਨੰਬਰਾਂ ਤੇ ਕਾਲਿੰਗ, ਦੋਨਾਂ ਤੇ WhatsApp ਚੱਲਦਾ ਜੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।